ਅਕਬਰ ਬਾਦਸ਼ਾਹ ਦੇ ਰਤਨ ਬੜੇ ਮਸ਼ਹੂਰ ਸਨ, ਵਜ਼ੀਰ ਬੜੇ ਸੂਝਵਾਨ, ਵੱਖੋ ਵੱਖ ਉਹਨਾਂ ਕੋਲ ਗੁਣ ਸਨ। ਹੁਣ ਇੱਕ ਦਿਨ ਅਕਬਰ ਬਾਦਸ਼ਾਹ, ਉਹਦੇ ਕੋਲ ਇੱਕ ਫਕੀਰ ਆਇਆ। ਉਹ ਚੇਲਿਆਂ ਨੇ ਆਖਿਆ ਫਕੀਰ ਨੂੰ ਵੀ ਦਰਬਦਰ ਭਿਕਸ਼ਾ ਮੰਗਣੀ ਪੈਂਦੀ ਹੈ ਤੇ ਬਾਦਸ਼ਾਹ ਕੋਲੋਂ ਮੰਗ ਲਈਏ, ਕੋਈ ਮੋਟਾ ਖਜ਼ਾਨਾ ਮਿਲ ਜਾਵੇਗਾ, ਰੋਜ਼-ਰੋਜ਼ ਨਾ ਮੰਗਣਾ ਪਵੇਗਾ। ਹੁਣ ਫਕੀਰ ਦਾ ਅਦਬ ਹੈ ਮਜਲਿਸ ਵਿੱਚ, ਦਰਬਾਰ 'ਚ, ਤੇ ਉਹ ਜਿਹੜੇ ਪਹਿਰੇਦਾਰ ਨੇ ਉਹਨਾਂ ਦੱਸ ਦਿੱਤਾ ਵੀ ਅਕਬਰ ਸ਼ਾਹੀ ਮਸਜਿਦ ਵਿੱਚ ਬੈਠਾ ਨਮਾਜ਼ ਅਦਾ ਕਰ ਰਿਹਾ ਹੈ। ਤੇ ਫਕੀਰ ਜੀ ਠੀਕ ਹੈ, ਤੁਸੀਂ ਜਾ ਸਕਦੇ ਹੋ, ਉਡੀਕ ਲਓ। ਫਕੀਰ ਜੀ ਅੰਦਰ ਗਏ। ਪੰਜ ਵਕਤ ਦਾ ਨਮਾਜ਼ੀ ਸੀ ਅਕਬਰ, ਚਾਹੇ ਉਹ ਫਜ਼ਰ ਦੀ ਨਮਾਜ਼ ਹੈ, ਜ਼ੋਹਰ, ਅਸਰ, ਮਗਰਿਬ ਜਾਂ ਇਸ਼ਾ ਦੀ ਨਮਾਜ਼ ਹੈ, ਤੋ ਭਾਵਨਾ ਰੱਖਦਾ ਸੀ। ਹੁਣ ਜਿਹੜੀ ਅੰਮ੍ਰਿਤ ਵੇਲੇ ਨਮਾਜ਼ ਪੜ੍ਹਦੇ ਨੇ ਉਹਨੂੰ ਫਜ਼ਰ ਦੀ ਨਮਾਜ਼ ਕਹਿ ਦਈਦਾ, ਜਿਵੇਂ ਆਪਾਂ ਜਪ ਜਾਪ ਸਵਈਏ ਚੌਪਈ ਆਨੰਦ ਸਾਹਿਬ ਦਾ ਨਿਤਨੇਮ ਕਰਦੇ ਹਾਂ। ਅਕਬਰ ਨਮਾਜ਼ ਪੜ੍ਹ ਰਿਹਾ ਹੈ, ਫਕੀਰ ਜਾ ਕੇ ਪਿੱਛੇ ਬੈਠ ਗਿਆ। ਹੁਣ ਨਮਾਜ਼ ਤੋਂ ਬਾਅਦਾਂ ਫਕੀਰ ਸੁਣ ਰਿਹਾ ਹੈ ਵੀ ਅਕਬਰ ਫਰਿਆਦ ਕਰਦਾ ਹੈ, ਅਰਦਾਸ, ਫਾਰਸੀ ਚ ਅਰਜ਼ ਦਾਸ਼ਤ ਕਹਿ ਦਿੰਦੇ ਨੇ, ਤਰਲਾ ਲੈ ਰਿਹਾ ਰੱਬ ਦਾ, ਐ ਖੁਦਾਵੰਦ ਤੇਰੇ ਦਰ ਦਾ ਇਹ ਭਿਖਾਰੀ ਮੰਗ ਕਰਦਾ ਹੈ, ਮੇਰੇ ਰਾਜ ਭਾਗ ਨੂੰ ਵਧਾਓ, ਮੇਰੇ ਦੁਸ਼ਮਣਾਂ ਨੂੰ ਖਤਮ ਕਰੋ, ਮੇਰਾ ਪ੍ਰਭਾਵ ਵਧਾਓ, ਮੇਰੀ ਪ੍ਰਤਿਭਾ ਨੂੰ ਹੋਰ ਵਧਾਓ, ਮੇਰਾ ਸਮਾਲ ਵੱਧ ਜਾਵੇ, ਮੇਰੀ ਜੈ ਜੈਕਾਰ ਹੋਵੇ, ਸੁੱਖ ਸ਼ਾਂਤੀ ਮੈਨੂੰ ਮਿਲੇ, ਰਾਜ ਭਾਗ ਮੈਂ ਸੁੱਖਾਂ ਸਹਿਤ ਭੋਗਾਂ। ਜੋ ਕੁਝ ਸੀ ਉਹਨੇ ਮੰਗਿਆ। ਫਕੀਰ ਉੱਥੋਂ ਹੀ ਮੁੜ ਪਿਆ। ਚੇਲਿਆਂ ਨੇ ਪੁੱਛਿਆ, ਫਕੀਰ ਜੀ ਵੀ ਹੁਣ ਤੇ ਨਮਾਜ਼ ਅਦਾ ਕਰ ਲਈ ਅਕਬਰ ਨੇ, ਤੇ ਤੁਸੀਂ ਮੰਗਿਆ ਕਿਉਂ ਨਹੀਂ, ਬਿਨਾਂ ਮੰਗਿਆ ਹੀ ਮੁੜ ਚੱਲੇ ਹੋ? ਬੜੇ ਰੌਂ ਵਿੱਚ ਆ ਕੇ ਫਕੀਰ ਨੇ ਆਖਿਆ ਸੀ, ਮੰਗਤੇ ਕੋਲੋਂ ਕੀ ਮੰਗਣਾ ਹੈ, ਜਿਸ ਕੋਲੋਂ ਇਹ ਮੰਗ ਰਿਹਾ ਹੈ ਆਪਾਂ ਉਹਦੇ ਕੋਲੋਂ ਹੀ ਮੰਗਾਂਗੇ।
ਹੁਣ ਰਾਜੇ ਦੀ ਜਿਹੜੀ ਡੈਫੀਨੇਸ਼ਨ ਹੈ, ਰਾਜੇ ਦਾ ਮਤਲਬ ਹੁੰਦਾ ਰੱਜਿਆ ਹੋਇਆ, ਤੇ ਜਿਹੜਾ ਆਪ ਹਜੇ ਮੰਗ ਰਿਹਾ ਹੈ ਉਹਦੇ ਕੋਲੋਂ ਕੀ ਮੰਗਣਾ। ਇਹ ਲਫ਼ਜ਼ ਆਪਾਂ ਆਮ ਹੀ ਵਰਤ ਲੈਂਦੇ, ਫਲਾਨਾ ਰਾਜਾ, ਢਮਕਾਨਾ ਰਾਜਾ। ਇਹ ਨਾਮ ਦੇ ਹੀ ਰਾਜੇ ਨੇ, ਖਾਸ ਕਰ ਕਲਯੁਗ ਵਿੱਚ ਜਿਹੜੇ ਲੀਡਰ ਨੇ ਤਕਰੀਬਨ ਰੱਜ ਕਿਸੇ ਨੂੰ ਨਹੀਂ ਹੈ। ਇਹ ਰੁਤਬੇ ਸਭ ਲੁੱਟਣ ਨੂੰ ਇਹਨਾਂ ਨੇ ਹਾਸਲ ਕੀਤੇ ਹੁੰਦੇ ਨੇ। ਜਿਵੇਂ ਵਾੜ ਖੇਤ ਨੂੰ ਖਾਂਦੀ ਹੈ, ਇੱਦਾਂ ਪਰਜਾ ਨੂੰ ਖਾਂਦੇ ਨੇ। ਤੁਹਾਡੇ ਬਾਹਰਲੇ ਮੁਲਕਾਂ 'ਚ ਥੋੜ੍ਹਾ ਵੱਡੇ ਲੈਵਲ ਤੇ ਚੱਲਦਾ ਹੈ, ਨਾਂ ਬਦਲੇ ਹੋਏ ਨੇ ਜੀ, ਡੋਨੇਸ਼ਨ ਹੈ, ਗਿਫਟ ਹੈ, ਐਰਾ ਵਗੈਰਾ ਹੈ। ਬੰਦੇ ਨੂੰ ਖਾਣ ਦਾ ਤਰੀਕਾ, ਤਕੜਾ ਮਾੜੇ ਨੂੰ ਖਾਂਦਾ ਹੈ ਜਦੋਂ ਕੋਈ ਰੁਤਬਾ ਉਹਦੇ ਕੋਲ ਹੁੰਦਾ ਹੈ। ਪਰ ਕਿਸੇ ਵੀ ਰੁਤਬੇ ਤੇ ਹੈ, ਮੰਗਦੇ ਸਾਰੇ ਰੱਬ ਦੇ ਕੋਲੋਂ ਨੇ। ਇੱਕ ਸ਼ਾਇਰ ਆਂਦਾ ਹੈ, ਜ਼ਰੂਰਤ ਭਰ ਕਾ ਤੋ ਖੁਦਾ ਸਭ ਕੋ ਦੇਤਾ ਹੈ, ਪਰੇਸ਼ਾਨ ਹੈ ਲੋਗ ਇਸ ਵਾਸਤੇ ਕਿ ਬੇਪਨਾਹ ਮਿਲੇ। ਭੁੱਖਿਆਂ ਤਾਂ ਨਹੀਂ ਕਿਸੇ ਨੂੰ ਰੱਬ ਮਰਨ ਦਿੰਦਾ। ਦੌੜ ਭੱਜ ਲੜਾਈ ਇਸੇ ਦੀ ਹੈ ਵੀ ਗਵਾਂਢੀਆਂ ਨੂੰ ਭੁੱਖੇ ਮਾਰੀਏ ਤੇ ਉਹਦਾ ਖੋਹ ਕੇ ਖਾ ਜਾਈਏ। ਬੇਪਨਾਹ ਚਾਹੁੰਦੇ ਨੇ ਵੀ ਸਾਰੇ ਖਜ਼ਾਨੇ ਸਾਡੇ ਕੋਲ ਹੋਣ। ਖੈਰ ਮੰਗਤੇ ਵੀ ਉਹਦੇ ਹੁਕਮ ਵਿੱਚ ਨੇ, ਰੱਜੇ ਹੋਏ ਰਾਜੇ ਵੀ ਉਹਦੇ ਹੁਕਮ ਵਿੱਚ ਨੇ। ਹਰ ਜੀਉ ਤੇਰੀ ਦਾਤੀ ਰਾਜਾ, ਮਾਨਸ ਬਪੁੜਾ ਕਿਆ ਸਾਲਾਹੀ ਕਿਆ ਤਿਸ ਕਾ ਮੁਹਤਾਜਾ। ਕਹਿੰਦੇ ਬੰਦਾ ਕੋਈ ਵੀ ਬੰਦੇ ਨੂੰ ਰੱਜ ਨਹੀਂ ਬਖਸ਼ ਸਕਦਾ। ਹਾਏ ਠੀਕ ਹੈ, ਬੰਦਗੀ ਕਰਨ ਵਾਲੀਆਂ ਰੂਹਾਂ ਕੋਲ ਕੁੰਜੀ ਹੁੰਦੀ ਹੈ ਖਜ਼ਾਨੇ ਦੀ। ਵਾਹਿਗੁਰੂ ਗੁਰੂ ਪਰਮੇਸ਼ਰ ਦੇ ਖਜ਼ਾਨਿਆਂ ਚੋਂ ਕੁਝ ਨਾ ਕੁਝ ਉਹ ਦਵਾ ਸਕਦੇ ਨੇ, ਪਰ ਬਾਣੀ ਆਂਦੀ ਉਹ ਵੀ ਰੱਜ ਨਹੀਂ ਬਖਸ਼ ਸਕਦੇ, ਮੰਗਣਾ ਨਹੀਂ ਮੁਕਾ ਸਕਦੇ ਬੰਦੇ ਦਾ। ਇਹ ਉਹਦਾ ਹੀ ਮੁੱਕਿਆ ਹੈ ਜਿਹਦੇ ਤੇ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਕਿਰਪਾ ਕਰਦੇ ਨੇ, ਉਹੀ ਰੱਜ ਬਖਸ਼ ਸਕਦੇ ਨੇ, ਸੰਤੋਖ ਬਖਸ਼ ਸਕਦੇ ਨੇ। ਨਹੀਂ ਤੇ ਬੰਦੇ ਦਾ ਜੀਵਨ ਮੰਗਤਿਆਂ ਵਾਂਗ ਹੀ ਗੁਜ਼ਰ ਜਾਂਦਾ ਹੈ। ਸਾਧੂਆਂ ਵਿੱਚ ਇੰਨੀ ਤਾਕਤ ਹੁੰਦੀ ਹੈ ਜੋ ਨਾ ਮਿਲੇ ਤੁਹਾਡੀ ਸਿਫਾਰਸ਼ ਕਰ ਦੇਣ ਗੁਰੂ ਪਰਮੇਸ਼ਰ ਅੱਗੇ ਤੋਂ ਮਿਲ ਜਾਂਦਾ ਹੈ। ਪ੍ਰਭ ਕੈ ਰੰਗ ਰਾਚ ਜਨ ਰਹੇ, ਗੁਰ ਕੈ ਬਚਨ ਪਦਾਰਥ ਲਹੇ। ਓਏ ਦਾਤੇ ਦੁੱਖ ਕਾਟਨ ਹਾਰ, ਜਾਂ ਕੈ ਸੰਗ ਤਰੈ ਸੰਸਾਰ। ਇੱਥੇ ਜਨ ਲਫ਼ਜ਼ ਹੈ, ਫਾਰਸੀ ਵਿੱਚ ਸੁਹਾਗਣ ਨੂੰ ਆਂਹਦੇ ਨੇ ਜੋ ਖਸਮ ਵਾਲੀ ਹੈ। ਉਹ ਜਗਿਆਸੂ ਰੂਪ ਇਸਤਰੀ ਜਿਹਦਾ ਖਸਮ ਵਾਹਿਗੁਰੂ ਹੈ, ਜਿਹਨੇ ਵਾਹਿਗੁਰੂ ਨੂੰ ਪਾ ਲਿਆ। ਕਹਿੰਦੇ ਉਹ ਜਨ ਦੁੱਖ ਵੀ ਕੱਟ ਦਿੰਦਾ ਹੈ, ਭਵਸਾਗਰ ਤੋਂ ਪਾਰ ਵੀ ਲਿਜਾ ਸਕਦਾ, ਜਿਵੇਂ ਮਲਾਹ ਬੇੜੀ ਚ ਬਹਾ ਕੇ ਕਈਆਂ ਨੂੰ ਪਾਰ ਲੈ ਜਾਂਦਾ ਹੈ। ਔਰ ਉਹ ਜਨ ਪਦਾਰਥ ਵੀ ਬਖਸ਼ ਸਕਦਾ ਹੈ। ਨਾਲ ਇਹ ਵੀ ਕਹਿ ਦਿੱਤਾ ਵੀ ਉਹ ਕੁੰਜੀ ਹੈ, ਉਹ ਖਜ਼ਾਨਚੀ ਹੈ, ਖਜ਼ਾਨੇ ਕਿਸੇ ਹੋਰ ਦੇ ਨੇ ਪਿੱਛੇ।
ਉਹ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਨੇ ਹਰ ਇੱਕੋ ਦਾਤਾ ਵਰਤਦਾ, ਦੂਜਾ ਅਵਰ ਨਾ ਕੋਏ। ਸ਼ਬਦ ਸਾਲਾਹੀ ਮਨ ਵਸੈ ਸਹਿਜੇ ਹੀ ਸੁਖ ਹੋਏ। ਅਕਾਲ ਪੁਰਖ ਨੂੰ ਖੁਸ਼ ਕਰਨ ਦਾ ਤਰੀਕਾ ਹੈ ਉਹਦੀ ਸਲੌਤਾ ਕਰਨਾ, ਸਭ ਖਜ਼ਾਨੇ ਦੇ ਦਿੰਦਾ। ਤੁਹਾਡੀ ਜਿਹੜਾ ਵਡਿਆਈ ਕਰਦਾ, ਜੋ ਮੰਗੇ ਤੁਸੀਂ ਦਿੰਦੇ ਹੋ, ਲੈ ਜਾ ਭਾਈ। ਤੇ ਜਿਹੜਾ ਤੁਹਾਨੂੰ ਆਨੇ ਕੱਢੇ, ਅੱਖਾਂ ਕੱਢੇ, ਸ਼ਰੀਕ ਬਣੇ, ਉਹ ਖਾਲੀ ਮੁੜ ਜਾਂਦਾ ਤੁਹਾਡੇ ਦਰ ਤੋਂ। ਰੱਬ ਦਾ ਇਹੀ ਸੁਭਾਅ ਹੈ, ਜਿਹੜੇ ਉਹਨੂੰ ਟਿੱਚ ਜਾਣਦੇ ਨੇ ਉਹਨਾਂ ਨੂੰ ਟਿੱਚ ਜਾਣੇਗਾ, ਕੱਖ ਨਹੀਂ ਪੱਲੇ ਪਾਉਂਦਾ। ਜਿਹੜੇ ਸਿਰ ਝੁਕਾਉਂਦੇ ਨੇ ਝੋਲੀਆਂ ਭਰ ਦਿੰਦਾ। ਸਭ ਨਦਰੀ ਅੰਦਰ ਵੇਖਦਾ, ਜਾਇ ਭਾਵੈ ਤੈ ਦੇ। ਵੇਖੀ ਜਾਂਦਾ ਹੈ, ਜਿਹਦੇ ਤੇ ਦਇਆ ਆਉਂਦੀ ਦੇ ਦਿੰਦਾ, ਜਿਹਦੇ ਤੇ ਗਿਲਾ ਆਉਂਦਾ ਖੋਹ ਲੈਂਦਾ। ਉਲਾਮਾ ਦਈਏ ਉਹਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹ ਇੱਕੇ ਮਾਤ ਲੋਕ ਦੀ ਗੱਲ ਨਹੀਂ ਹੈ, ਲੱਖਾਂ ਖੰਡ ਬ੍ਰਹਮੰਡ ਉਹਦੇ ਹੁਕਮ 'ਚ ਚੱਲਦੇ ਨੇ। ਰਾਜਸਥਾਨ 'ਚੋਂ ਖੇਲ ਜਿਹਾ ਖੇਲਦੇ ਹੁੰਦੇ ਨਾ ਪੁਤਲਿਆਂ ਦਾ, ਰੱਸੀਆਂ ਨਾਲ ਕਾਗਜ਼ ਦੇ ਪੁਤਲੇ ਜੇ ਬੰਨੇ ਹੁੰਦੇ, ਉਹ ਕੁਝ ਸਮਾਂ ਖੇਲਦਾ ਹੈ ਬਾਜੀਗਰ, ਜਦੋਂ ਰੋਟੀ ਦਾ ਟਾਈਮ ਹੁੰਦਾ ਧਾਗੇ ਜੇ ਸੁੱਟ ਦਿੰਦਾ ਤੇ ਉਹ ਪੁਤਲਾ ਉੱਥੇ ਹੀ ਡਿੱਗ ਪੈਂਦਾ। ਰੱਬ ਦੇ ਅੱਗੇ ਇੰਨੀ ਕੀ ਹਸਤੀ ਹੈ ਬੰਦੇ ਦੀ, ਤਮਾਸ਼ਾ ਵੇਖ ਰਿਹਾ, ਉਸਾਰ ਦਿੰਦਾ ਹੈ, ਢਾਹ ਦਿੰਦਾ ਹੈ, ਪਰਵਰਿਸ਼ ਕਰਦਾ, ਭੁੱਖੇ ਮਾਰਦਾ ਹੈ, ਅਸਰ ਕੋਈ ਨਹੀਂ। ਜਿੱਡਾ ਮਰਜ਼ੀ ਉਹਦੇ ਅਗੇਂਸਟ ਤੁਸੀਂ ਧੜਾ ਬਣਾ ਲਓ, ਉਹ ਸਾਡਾ ਬਣਾਇਆ ਹੈ ਨਹੀਂ ਹੈ, ਸਾਡੇ ਅਗੇਂਸਟ ਚੱਲਿਆ ਉਹਦਾ ਨੁਕਸਾਨ ਵੀ ਕੋਈ ਨਹੀਂ ਹੁੰਦਾ। ਤੋ ਸਭਨਾਂ ਦਾ ਉਹ ਦਾਤਾ ਹੈ। ਫਾਰਸੀ ਵਿੱਚ ਕਲਗੀਧਰ ਪਾਤਸ਼ਾਹ ਬੜਾ ਸੋਹਣਾ ਲਿਖਦੇ ਨੇ, ਅਤਾ ਬਖਸ਼ ਹੋ ਪਾਕ ਪਰਵਰਦੀਗਾਰ, ਰਹੀਮਸਤ ਰੋਜ਼ੀ ਦੇਹੋ ਹਰ ਦਇਆਰ। ਕਹਿੰਦੇ ਵਾਹਿਗੁਰੂ ਤੇਰੇ ਅੱਗੇ ਤੇ ਅਰਦਾਸ ਹੀ ਕਰਨੀ ਚਾਹੀਦੀ ਹੈ ਵੀ ਦਾਤਾਂ ਬਖਸ਼, ਤਨ ਦੀ ਝੋਲੀ ਪਦਾਰਥਾਂ ਨਾਲ ਭਰ ਦੇ, ਜੀਵਨ ਸੌਖਾ ਲੰਘੇ, ਮਨ ਦੀ ਝੋਲੀ ਨਾਮ ਨਾਲ ਭਰ ਦੇ, ਜੀਵਨ ਸਫਲਾ ਹੋ ਜਾਵੇ। ਰਹਿਮ ਕਰਕੇ ਰੋਜ਼ੀ ਦਿੰਨਾ ਹੈ ਔਰ ਹਰ ਇੱਕ ਨੂੰ ਰੋਜ਼ੀ ਦਿੰਨਾ ਹੈ। ਫਿਰ ਮਨ ਭਾਉਂਦੀ ਜਿੱਦਾਂ ਦੀ ਇੱਛਾ ਹੁੰਦੀ ਹੈ, ਜਿਵੇਂ ਬੱਚਿਆਂ ਦੀ ਇੱਛਾ ਮਾਪੇ ਪੂਰੀ ਕਰਦੇ ਨੇ, ਤੂੰ ਸਾਡੀ ਇੱਛਾ ਵੀ ਪੂਰੀ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਜ਼ਿਕਰ ਹੈ ਇਸ ਦਾਤੇ ਦਾ। ਇੱਕ ਜਾਚਕ ਮੰਗੈ ਦਾਨ ਦੁਆਰੈ, ਜਾਂ ਪ੍ਰਭ ਭਾਵੈ ਤਾਂ ਕਿਰਪਾ ਧਾਰੈ। ਦੇਹ ਦਰਸ ਜਿਤ ਮਨ ਤ੍ਰਿਪਤਾਸੈ, ਹਰ ਕੀਰਤਨ ਮਨ ਠਹਿਰਾਏਂਦਾ। ਤੋ ਐ ਵਾਹਿਗੁਰੂ ਦਾਤਾਂ ਵੀ ਦੇਈ ਜਾ, ਨਾਮ ਦੀ ਦਾਤ ਜ਼ਰੂਰ ਬਖਸ਼, ਇੱਕ ਦਿਨ ਮੰਗਣਾ ਹੀ ਮੁੱਕ ਜਾਵੇ, ਰੱਜ ਆ ਜਾਵੇ। ਤੋ ਉਹੀ ਇੱਕ ਦਾਤਾ ਹੈ। ਅੱਗੇ ਗੁਰਦੇਵ ਆਂਦੇ ਨੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ, ਨਿਮਖ ਅੱਖ ਝਮਕਣ ਜਿੰਨਾ ਸਮਾਂ। ਕਹਿੰਦੇ ਜਿਵੇਂ ਮਾਂ ਬੱਚੇ ਨੂੰ ਪਾਲਦੀ ਹੈ, ਇਦਾਂ ਸਾਰੀ ਸ੍ਰਿਸ਼ਟੀ ਨੂੰ ਤੂੰ ਪਾਲਦਾ ਹੈ। ਸਾਨੂੰ ਤੂੰ ਭੁੱਲ ਸਕਦਾ ਹੈ, ਤੂੰ ਕਿਸੇ ਨੂੰ ਨਹੀਂ ਭੁੱਲਦਾ। ਸਾਰੇ ਤੇਰੇ ਧਿਆਨ ਵਿੱਚ ਨੇ। ਆਪਣੇ ਜੀ ਜੰਤ ਪ੍ਰਤਪਾਰੇ, ਜਿਉ ਬਾਰਕ ਮਾਤਾ ਸੰਮਾਰੇ। ਜਿੰਨਾ ਤੇ ਮਾਂ ਕਰਦੀ ਹੈ ਬੱਚੇ ਨਾਲ, ਇਦਾਂ ਤੂੰ ਪਿਆਰਿਆਂ ਨਾਲ ਤੇ ਕਰਦਾ ਹੈ। ਦੁੱਖ ਭੰਜਨ ਸੁਖ ਸਾਗਰ ਸੁਆਮੀ, ਦੇਤ ਸਗਲ ਆਹਾਰੇ ਜੀਓ। ਬੱਚਾ ਦੁਖੀ ਹੋਵੇ, ਮਾਂ ਦੁੱਖ ਦੂਰ ਕਰਦੀ ਹੈ, ਸਾਂਭਦੀ ਹੈ, ਸੰਭਾਲਦੀ ਹੈ, ਆਹਾਰ ਦਿੰਦੀ ਹੈ। ਇਦਾਂ ਕਹਿੰਦੇ ਪਿਆਰਿਆਂ ਦਾ ਮਾਈ ਬਾਪ ਹੈ, ਸਾਂਭਦਾ ਸੰਭਾਲਦਾ ਹੈ। ਬਾਰਕ ਵਾਂਗੀ ਹਉ ਸਭ ਕਿਛ ਮੰਗਾ, ਦੇਂਦੇ ਤੋਟ ਨਹੀਂ ਪ੍ਰਭ ਰੰਗਾ। ਫਿਰ ਬੱਚਾ ਕੁਝ ਨਾ ਕੁਝ ਮੰਗੀ ਜਾਂਦਾ, 5 ਮਿੰਟੀ ਤੇ ਅੱਕ ਜਾਂਦਾ ਖਿਡੌਣੇ ਤੋਂ, ਉਹ ਮਾਪੇ ਹੋਰ ਲਿਆ ਦਿੰਦੇ ਨੇ। ਕਹਿੰਦੇ ਇਦਾਂ ਪਿਆਰਿਆਂ ਦਾ ਤੇ ਕਰਦਾ ਹੈ, ਜੋ ਮੰਗਦੇ ਨੇ ਦੇਈ ਜਾਂਦਾ ਹੈ। ਬਸ ਸ਼ਰਤ ਇਹ ਹੈ ਵੀ ਪਿਆਰੇ ਬਣਨਾ ਪੈਂਦਾ ਹੈ। ਰੋਟੀ ਤੇ ਨਲਾਇਕਾਂ ਦੀ ਵੀ ਨਹੀਂ ਖੋਹਦਾ ਉਹ, ਪਰ ਜਿਹੜੇ ਹੁਕਮ 'ਚ ਹੁੰਦੇ ਨੇ ਉਹਨਾਂ ਨਾਲ ਬਹੁਤਾ ਤੇ ਕਰਦਾ ਹੈ। ਮਾਪਿਆਂ ਵਰਗਾ ਹੀ ਸੁਭਾਅ ਤੁਹਾਡਾ ਬੱਚਾ ਜਿਹੜਾ ਤੁਹਾਡੇ ਕਹੇ 'ਚ ਹੁੰਦਾ ਉਹਨੂੰ ਵੱਧ ਪਿਆਰ ਦਿੰਦੇ ਹੋ, ਜਿਹੜਾ ਆਖੇ ਨਹੀਂ ਲੱਗਦਾ ਉਹਨੂੰ ਥੋੜਾ ਘੱਟ ਦਿੰਦੇ ਹੋ। ਜਿਹਵਾ ਏਕ ਕਵਨ ਗੁਣ ਕਹੀਐ, ਚੰਮ ਦੀ ਜ਼ੁਬਾਨ ਹੈ ਇੱਕ। ਪਰਮਾਤਮਾ ਤੇਰੇ ਗੁਣ ਬੜੇ ਨੇ, ਕਿਹੜੇ ਕਿਹੜੇ ਦੱਸੀਏ। Your glorious virtues cannot be described in words. ਉਹ ਗਲੂਆ ਬਣਿਆ ਹੀ ਨਹੀਂ, ਸਾਡੀ ਡਿਕਸ਼ਨਰੀ ਚੋਂ ਅਲਫਾਜ਼ ਹੈ ਹੀ ਨਹੀਂ ਜਿਨ੍ਹਾਂ ਨਾਲ ਤੇਰਾ ਅੰਤ ਪਾ ਲਈਏ। ਤੋ ਜ਼ੁਬਾਨ ਇੱਕ ਹੈ ਚੰਮ ਦੀ, ਗੁਣ ਤੇਰੇ ਬੇਅੰਤ ਨੇ, ਵਿਸ਼ੇਸ਼ਣ ਸਿਫਤਾਂ। ਔਰ ਮਹਾਰਾਜ ਇੰਨੇ ਗੁਣ ਨੇ, ਇਹ ਗਾਏ ਨਹੀਂ ਜਾ ਸਕਦੇ। ਜਿਹੜੇ ਬੰਦੇ 'ਚ ਗੁਣ ਹੁੰਦੇ ਨਾ, ਤੁਸੀਂ ਕੋਈ ਤੁਹਾਡਾ ਮਿੱਤਰ ਹੈ, ਸੱਜਣ ਹੈ, ਨੇਕ ਬੰਦਾ ਹੈ, ਉਂਗਲਾਂ ਤੇ ਗਿਣ ਸਕਦੇ ਹੋ ਵੀ ਆਹ ਗੁਣ ਨੇ ਉਹਦੇ ਵਿੱਚ। ਪਰਮੇਸ਼ਰ ਏਡਾ ਬੇਅੰਤ ਹੈ, ਜਿਹਵਾ ਏਕ ਹੋਏ ਲੱਖ ਕੋਟੀ, ਲੱਖ ਕੋਟੀ ਕੋਟ ਧਿਆਵੈ ਗੋ। ਇੱਕ ਦੀ ਜਗ੍ਹਾ ਲੱਖਾਂ ਜ਼ੁਬਾਨਾਂ ਹੋ ਜਾਣ, ਔਰ ਹਰ ਆਦਮ ਜਾਤ ਦੀਆਂ ਜਿੰਨੀ ਵੀ ਆਬਾਦੀ ਹੈ ਕਰੋੜਾਂ ਜ਼ੁਬਾਨਾਂ ਹੋ ਜਾਣ। ਮਹਾਰਾਜ ਕਹਿੰਦੇ ਸਾਰੇ ਹੀ ਤੈਨੂੰ ਧਿਆਉਣ। ਸਹਸ ਫਨੀ ਜਪਿਓ ਸੇਖ ਨਾਗੈ, ਹਰ ਜਪਤਿਆਂ ਅੰਤ ਨਾ ਪਾਵੈ ਗੋ।
ਹੁਣ ਬਾਣੀ 'ਚ ਜ਼ਿਕਰ ਹੈ, ਜੋ ਬਾਣੀ 'ਚ ਹੈ ਪੱਥਰ ਤੇ ਲਕੀਰ ਹੈ। ਸਾਇੰਸ ਮੰਨੇ ਨਾ ਮੰਨੇ ਇਹ ਮੇਰਾ ਵਿਸ਼ਾ ਨਹੀਂ, ਕਿਉਂਕਿ ਸਾਇੰਸ ਬੰਦੇ ਦੀ ਪੈਦਾਇਸ਼ ਹੈ, ਧਰਮ ਖੁਦ ਖੁਦਾ ਗੁਰੂ ਨਾਨਕ ਸਾਹਿਬ ਦੀ ਪੈਦਾਇਸ਼ ਹੈ। ਸਾਇੰਸ ਤੋਂ ਬਹੁਤ ਵੱਡੇ ਨੇ ਉਹ। ਸਾਇੰਸ ਵਾਲੇ ਤੇ ਹਜੇ ਧੱਕੇ ਖਾਂਦੇ ਫਿਰਦੇ ਆ ਵੀ ਧਰਤੀ ਹੋਰ ਲੱਭਣੀ ਹੈ, ਉੱਥੇ ਰਹਿਣਾ ਹੈ, ਇਹ ਕਰਨਾ ਹੈ, ਉਹ ਕਰਨਾ ਹੈ। ਡਾਊਟ ਵੀ ਹੈ ਇਹਨਾਂ ਦੇ, ਕਦੇ 9 ਪਲੈਨਟ ਹੋ ਜਾਂਦੇ ਨੇ, ਕਦੇ 8 ਹੋ ਜਾਂਦੇ ਨੇ, ਕਦੇ ਆਂਦੇ ਹੁਣ 20 ਹੋ ਜਾਣੇ ਨੇ, ਕਦੇ ਆਂਦੇ 25 ਹੋ ਜਾਣੇ ਨੇ। ਸਥਿਰਤਾ ਨਹੀਂ ਹੈ। ਹਜੇ ਕਿ ਅੱਜ ਇਹਨਾਂ ਦੇ ਕੋਲ ਸੋਰਸਿਸ ਨੇ, ਆ ਟੈਲੀਸਕੋਪ ਜਿਹਾ ਚੁੱਕੀ ਫਿਰਦੇ ਨੇ। ਗੁਰੂ ਨਾਨਕ ਸਾਹਿਬ ਕੋਲੇ ਕੁਝ ਨਹੀਂ ਸੀ। 500 ਸਾਲ ਪਹਿਲਾਂ ਉਹਨਾਂ ਦੱਸਿਆ ਧਰਤੀ ਹੋਰ ਪਰੈ ਹੋਰ ਹੋਰ। ਤੂੰ ਇਹਨੂੰ ਕੀ ਸਮਝਦਾ ਹੈ ਧਰਮ? ਕਿਵੇਂ ਪਤਾ ਗੁਰੂ ਨਾਨਕ ਸਾਹਿਬ? ਚਲੋ ਪਲੈਨਟਸ ਨੇ ਇਹ ਤੇ ਬੜੇ ਰਹਿਬਰਾਂ ਦੱਸਿਆ ਵੀ ਧਰਤੀ ਵੀ ਹੋਰ ਹੈ, ਵਸੋਂ ਵੀ ਹੈ ਉੱਥੇ। ਇਹ ਏਲੀਅਨਸ ਲੱਭਦੇ ਫਿਰਦੇ ਨੇ ਸਾਇੰਸ ਵਾਲੇ। ਗੁਰਦੇਵ ਕਹਿੰਦੇ ਦੁਨੀਆ ਤੇ ਸਭ ਕੁਝ ਹੈ, ਸਾਡੇ ਵਰਗੇ ਬਹੁਤ ਜਗ੍ਹਾ ਜਗ੍ਹਾ ਤੇ ਪਾਏ ਜਾਂਦੇ ਨੇ। ਪਤਾ ਕਿਵੇਂ ਹੈ? ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰੂ ਨਾਨਕ ਨੂੰ ਤਾਂ ਪਤਾ ਹੈ, ਗੁਰੂ ਨਾਨਕ ਕਿਸ ਦਾ ਡਿਜ਼ਾਈਨਰ, ਖੁਦ ਖੁਦਾ ਹੈ, ਜਿਸ ਨੇ ਦੁਨੀਆ ਸਾਜੀ ਹੈ। ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, ਗੁਰੂ ਨਾਨਕ ਬਣ ਕੇ ਦੁਨੀਆ ਤੇ ਆਏ। ਉਹਨਾਂ ਨੂੰ ਸਭ ਪਤਾ ਹੈ, ਪਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਖੈਰ, ਤੇਰੇ ਵਾਹਿਗੁਰੂ ਨਾਮ ਇੰਨੇ ਨੇ, ਤੇਰੀ ਰਚਨਾ 'ਚ ਇੱਕ ਸ਼ੇਖ ਨਾਗ ਹੈ, ਨਾਗਾਂ ਤੋਂ ਸ੍ਰੇਸ਼ਟ ਮੰਨਿਆ ਗਿਆ। ਕਹਿੰਦੇ ਹਜ਼ਾਰਾਂ ਜੀਭਾਂ ਨੇ ਉਹਦੀਆਂ। ਜਿੱਦਾਂ ਹੁਣ ਡਾਇਨਾਸੌਰਾਂ ਬਾਰੇ ਆਖੀ ਜਾਂਦੇ ਨੇ ਵੀ ਹੁੰਦੇ ਸਨ। ਸਾਇੰਸ ਦੀ ਇੱਕ ਪ੍ਰੋਬਲਮ ਹੈ, ਜੋ ਥੋੜ੍ਹਾ ਜਿਹਾ ਆਪ ਨੂੰ ਪਤਾ ਲੱਗਦਾ ਆਖਣਗੇ ਇਹ ਸੱਚ ਹੈ, ਜੋ ਨਹੀਂ ਪਤਾ ਲੱਗਦਾ ਉਹਨੂੰ ਮੰਨਣ ਲਈ ਤਿਆਰ ਨਹੀਂ ਹੁੰਦੇ। ਅਸੀਂ ਸਮਝਦੇ ਨਹੀਂ ਦੁਨੀਆ ਦੋ ਤਰ੍ਹਾਂ ਦੀ ਹੈ, ਬੀਤ ਚੁੱਕੀ ਹੈ, ਮੌਜੂਦ ਹੈ, ਵਿਜ਼ੀਬਲ ਵੀ ਹੈ, ਇਨਵਿਜ਼ੀਬਲ ਵੀ ਹੈ। ਹੁਣ ਤੁਹਾਡੇ ਡੈਨਵਰ 'ਚ ਕੋਈ ਅੰਨ੍ਹਾ ਹੋਵੇ, ਉਹ ਆਖੇ ਸੂਰਜ ਹੀ ਨਹੀਂ ਚੜ੍ਹਦਾ, ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਸਾਰੇ ਪਿੱਛੇ ਤੁਰ ਪਾਂਗੇ ਵੀ ਨਹੀਂ ਜੀ ਸੂਰਜ ਨਹੀਂ ਚੜ੍ਹਦਾ। ਉਹਦੀ ਨਜ਼ਰ ਤੋਂ ਬਾਹਰ ਹੈ, ਇਸ ਕਰਕੇ ਉਹਨੂੰ ਲੱਗਦਾ ਹੈ ਵੀ ਮੌਜੂਦਗੀ ਨਹੀਂ ਹੈ। ਤੋ ਬੰਦੇ ਦੀ ਇਹ ਆਦਤ ਹੈ, ਜਿੰਨਾ ਕੁ ਜਾਣਦਾ ਸਮਝਦਾ ਉਹੀ ਸੱਚ ਹੈ। ਬੜਾ ਕੁਝ ਹੈ ਜੋ ਸਾਡੀ ਸੁਰਤ ਤੋਂ ਬਾਹਰ ਹੈ। ਤੋ ਮਹਾਰਾਜ ਕਹਿੰਦੇ ਨੇ ਹਜ਼ਾਰਾਂ ਜੀਭਾਂ ਵਾਲੇ ਅੰਤ ਨਹੀਂ ਪਾ ਸਕੇ, ਬੰਦਾ ਕੀ ਅੰਤ ਪਾਵੇਗਾ? ਇੰਨੇ ਗੁਣ ਨੇ ਉਹਦੇ। ਜਿਹਬਾ ਕੋਟ ਕੋਟ ਕੋ ਧਰੈ, ਗੁਣ ਸਮੁੰਦਰ ਤੂੰ ਪਾਰ ਨਾ ਪਰੈ। ਤੂੰ ਗੁਣਾਂ ਦਾ ਸਾਗਰ ਹੈ, ਜ਼ੁਬਾਨ ਦੀ ਇੱਕ ਸੀਮਾ ਹੈ, ਹਜ਼ਾਰਾਂ ਵੀ ਜ਼ੁਬਾਨਾਂ ਹੋ ਜਾਣ ਤੇਰਾ ਅੰਤ ਨਹੀਂ ਆਉਂਦਾ। ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ।
ਬਾਣੀ ਚਾਹੇ ਗੁਰਮੁਖੀ ਚ ਲਿਖੀ ਹੈ, ਭਾਸ਼ਾ ਇਹਦੇ ਚ ਸਾਰੀਆਂ ਹੀ ਮਿਲਣਗੀਆਂ। ਬੇਸ਼ੁਮਾਰ ਲਫ਼ਜ਼ ਫਾਰਸੀ ਦਾ ਹੈ। ਸੁਮਾਰ ਗਿਣਤੀ, ਬੇਸ਼ੁਮਾਰ ਜਿਹਦੀ ਗਿਣਤੀ ਨਾ ਹੋਵੇ, ਬੇਅੰਤ, ਅਣਗਿਣਤ। ਐ ਸੁਆਮੀ ਵਾਹਿਗੁਰੂ, ਪਤੀ ਭਰਤਾ ਸਾਡੇ ਮਾਲਕ ਆਕਾ, ਬੇਸ਼ੁਮਾਰ ਤੇਰੇ ਗੁਣ ਨੇ, ਅੰਤ ਨਹੀਂ ਪੈਂਦਾ, ਬੰਨਿਆ ਨਹੀਂ ਜਾ ਸਕਦਾ ਤੇਰੇ ਗੁਣਾਂ ਨੂੰ ਅਲਫਾਜ਼ਾਂ ਵਿੱਚ। ਅੱਲਾਹ ਹੈ ਅਲਖ ਅਪਾਰ, ਖੁਦ ਖੁਦਾਏ ਵੱਡ ਬੇਸ਼ੁਮਾਰ। ਖੁਦਾ ਪਤਾ ਕਿਉਂ ਆਂਦੇ ਉਹਨੂੰ ਮੁਸਲਮਾਨ ਲੋਕ? ਖੁਦ ਤੋਂ ਬਣਿਆ ਹੈ, ਖੁਦ ਤੋਂ ਪ੍ਰਗਟ ਹੈ। ਆਪਾਂ ਸੈਭੰ ਕਹਿ ਦਿੰਨੇ, ਆਪਣੇ ਆਪ ਤੋਂ ਪ੍ਰਕਾਸ਼ਵਾਨ। ਤੂੰ ਐ ਖੁਦ ਖੁਦਾ, ਤੇਰੇ ਗੁਣਾਂ ਦਾ ਅੰਤ ਨਹੀਂ ਹੈ। ਬੇਸ਼ੁਮਾਰ ਵੱਡ ਸਾਹ ਦਾਤਾਰਾ, ਉੱਚੇ ਹੀ ਤੇ ਉੱਚਾ। ਉੱਚਿਓਂ ਉੱਚਾ ਹੈ, ਜਿੰਨੇ ਵੀ ਉੱਚੇ ਹੋਏ ਨੇ ਉਹਨਾਂ ਤੋਂ ਉੱਚਾ ਹੈ। ਹੁਣ ਤੁਸੀਂ ਆਖੋਗੇ ਗੁਣ ਕੀ ਹੁੰਦੇ ਨੇ? ਗੁਣ ਹੁੰਦੇ ਨੇ ਜੋ ਜੋ ਤੁਹਾਡੇ ਨਾਲ ਕਰਮ ਕਰਦਾ ਹੈ, ਉਹ ਤੁਸੀਂ ਨਾਂ ਪਾ ਲੈਂਦੇ ਹੋ। ਰਹਿਮ ਕਰਦਾ ਤੁਸੀਂ ਰਹੀਮ ਕਹਿ ਤਾ, ਦਇਆ ਕਰਦਾ ਨੂੰ ਤਰਸ ਆ ਗਿਆ, ਸਾਡੇ ਦੁੱਖ ਕੱਟ ਦਿੱਤੇ, ਆਪਾਂ ਉਹਨੂੰ ਦਿਆਲੂ ਕਹਿ ਦਿੰਦੇ ਹਾਂ। ਇਹ ਗੁਣ ਨੇ ਉਹਦੇ। ਔਰ ਅਹਿਸਾਨ ਹੀ ਇੰਨੇ ਨੇ ਦੁਨੀਆ ਤੇ, ਹਰ ਭਾਸ਼ਾ ਦੇ ਵਿੱਚ ਉਹਦੇ ਗੁਣ ਗਾਏ ਜਾ ਰਹੇ ਨੇ, ਵੱਖਰੇ ਅਲਫਾਜ਼ ਪ੍ਰਗਟ ਨੇ ਉਹਦੀ ਸ਼ਾਨ ਵਿੱਚ, ਅੰਤ ਕਿਸੇ ਤੋਂ ਨਹੀਂ ਆਉਂਦਾ। ਹੁਣ ਉਹਦੇ ਗੁਣ ਗਾਉਣ ਦਾ ਫਾਇਦਾ ਅੱਗੇ ਦੱਸਿਆ ਹੈ, ਅੰਤ ਭਾਵੇਂ ਨਹੀਂ ਵੀ ਆਉਂਦਾ। ਕਹਿੰਦੇ ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ। ਕੋਟ 100 ਲੱਖ ਨੂੰ, ਕਰੋੜਾਂ ਨੂੰ ਕਹਿ ਦਿੰਦੇ ਨੇ। ਅਪਰਾਧ, ਦੋਸ਼, ਪਾਪ ਭਾਵੇਂ ਬੰਦਾ ਕਰਦਾ ਹੈ, ਜਾਣਦਾ ਹੁੰਦਾ ਵੀ ਇਹ ਗਲਤ ਕਦਮ ਪੁੱਟ ਰਿਹਾ ਮੈਂ, ਬਾਅਦਾਂ ਤੌਬਾ ਵੀ ਕਰਦਾ, ਕਰਨਾ ਨਹੀਂ ਸੀ ਚਾਹੀਦਾ, ਕਰ ਬੈਂਦਾ। ਤੋ ਜੋ ਵੀ ਇਨਸਾਨੀਅਤ ਦੇ ਉਲਟ ਹੈ, ਧਰਮ ਦੇ ਸਿਧਾਂਤ ਦੇ ਉਲਟ ਹੈ, ਇਦਾਂ ਦੇ ਜਿੰਨੇ ਵੀ ਪਾਪ ਨੇ, ਖੰਡੋ, ਖੰਡ ਖੜਗ ਨੂੰ ਆਂਦੇ ਨੇ ਜੋ ਟੁਕੜੇ ਕਰ ਦਵੇ, ਤੂੰ ਮਿਟਾ ਦਿੰਨਾ ਹੈ। ਔਰ ਬੜੇ ਪ੍ਰੇਮ ਨਾਲ ਸੋਝੀ ਵੀ ਦਿੰਨਾ, ਸਮਝਾਉਂਦਾ ਵੀ ਹੈ ਵੀ ਅਗਾਂਹ ਤੋਂ ਇਹ ਨਹੀਂ ਕਰਨਾ। ਮਨ 'ਚ ਇੱਕ ਫੁਰਨਾ ਆਉਂਦਾ ਹੁੰਦਾ ਨਾ, ਉਹ ਹਮੇਸ਼ਾ ਆਪਾਂ ਨੂੰ ਫੁਰਨਾ ਰੋਕਦਾ ਵੀ ਗਲਤ ਬੰਨੇ ਕਦਮ ਨਾ ਰੱਖ। ਇੱਕ ਫੁਰਨਾ ਹੁੰਦਾ ਵੀ ਕਰ ਲਾ ਕੀ ਉਹ ਚੱਲਿਆ। ਉਹ ਜਿਹੜਾ ਫੁਰਨਾ ਰੋਕਣ ਵਾਲਾ ਹੈ ਨਾ, ਉਹ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਔਰ ਮੈਲੇ ਤੋਂ ਮੈਲੇ ਬੰਦੇ ਦੇ ਮਨ ਵਿੱਚ ਵੀ ਆਉਂਦਾ ਹੈ ਵੀ ਆਹ ਕਦਮ ਨਾ ਪੁੱਟ, ਇਹਦਾ ਨੁਕਸਾਨ ਹੋਣਾ ਤੈਨੂੰ। ਤੂੰ ਸਮਝਾਉਂਦਾ ਹੈ ਪਰ ਦੁਨੀਆ ਸਮਝਦੀ ਨਹੀਂ ਹੈ।
ਪਰ ਫਿਰ ਜਿਹੜਾ ਤੇਰੇ ਗੀਤ ਗਾਉਂਦਾ ਤੂੰ ਬਖਸ਼ ਵੀ ਦਿੰਨਾ ਹੈ। ਜੈਸਾ ਬਾਲਕ ਭਾਏ ਸੁਭਾਏ ਲੱਖ ਅਪਰਾਧ ਕਮਾਵੈ। ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਬੱਚਾ ਗਲਤੀ ਕਰਦਾ, ਮਾਫੀ ਮੰਗ ਲੈਂਦਾ ਹੈ, ਮਾਪੇ ਬਖਸ਼ ਦਿੰਦੇ ਨੇ। ਤੇਰਾ ਸੁਭਾਅ ਇਹ ਹੈ ਵੀ ਜਿਹੜਾ ਝੁਕ ਜਾਵੇ ਤੂੰ ਬਖਸ਼ ਦਿੰਨਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਜਦੋਂ ਭੁੱਲ ਬਖਸ਼ਾਉਣੀ ਹੈ, ਕਹਿੰਦੇ ਤਰਲਾ ਲੈਣਾ ਹੁੰਦਾ ਹੈ, ਮਹਾਰਾਜ ਅਗਿਆਨੀ ਹੈ ਅਸੀਂ, ਮੂਰਖ ਹਾਂ, ਸੋਝੀ ਨਹੀਂ ਹੈ। ਅਲਪ ਥੋੜੀ ਮੱਤ ਨੂੰ ਆਂਦੇ ਨੇ, ਬਹੁਤੀ ਸਿਆਣਪ ਨਹੀਂ ਹੈ ਸਾਡੇ ਵਿੱਚ। ਫਾਰਸੀ ਦਾ ਲਫ਼ਜ਼ ਹੈ ਵਿਰਦ, ਉਹਦੇ ਤੋਂ ਬਣਦਾ ਹੈ ਬਿਰਦ। ਵੈਸੇ ਇਹਦਾ ਮਤਲਬ ਹੁੰਦਾ ਮੁਰੀਦ, ਸਿਖਿਆਰਥੀ। ਇੱਥੇ ਭਾਵ ਲਿਆ ਜਾਂਦਾ ਹੈ ਨਿੱਤਿਆ ਕਰਮ, ਵਾਹਿਗੁਰੂ ਦਾ ਜੋ ਨਿਯਮ ਹੈ, ਉਹਦਾ ਜਿਹੜਾ ਸੁਭਾਅ ਹੈ ਉਹ ਕੀ ਹੈ? ਵਾਹਿਗੁਰੂ ਬਖਸ਼ਿੰਦ ਹੈ, ਬਖਸ਼ ਦਿੰਦਾ ਹੈ। ਬੰਦੇ ਨਾਲ ਕਿਧਰੇ ਕੋਈ ਗਿਲਾ ਹੋ ਜਾਵੇ ਨਾ, ਬੰਦਾ ਵੈਸੇ ਤੇ ਮੂੰਹ ਜ਼ਬਾਨੀ ਕਹਿ ਦਿੰਦਾ ਵੀ ਚੱਲ ਮੈਂ ਤੈਨੂੰ ਮਾਫ ਕਰਦਾ, ਪਰ ਉਹ ਕੀੜਾ ਅੰਦਰ ਜ਼ਰੂਰ ਰੱਖਦਾ ਵੀ ਕਿਤੇ ਜਾੜ ਥੱਲੇ ਆ ਗਿਆ ਤੇ ਤੈਨੂੰ ਨੱਪ ਕੇ ਸੁੱਟਾਂਗੇ। ਰੱਬ ਇੱਦਾਂ ਦਾ ਨਹੀਂ ਹੈ, ਬਖਸ਼ ਦਿੰਦਾ ਜਦੋਂ ਮਾਫੀ ਮੰਗੋ। ਬੰਧਨ ਕਾਟ ਵਿਸਾਰੇ ਔਗਣ, ਆਪਣਾ ਬਿਰਦ ਸਮਾਰਿਆ, ਹੋਏ ਕਿਰਪਾਲ ਮਾਤ ਪਿਤ ਨਿਆਈ, ਬਾਰਕ ਜਿਉ ਪ੍ਰਤਪਾਰਿਆ। ਦੁਨੀਆ 'ਚ ਸਿਰਫ ਮਾਪੇ ਹੀ ਨੇ ਜਿਹੜੇ ਤੁਹਾਡੀ ਗਲਤੀ ਨੂੰ ਭੁਲਾ ਦਿੰਦੇ ਨੇ, ਵਿਸਾਰ ਦਿੰਦੇ ਨੇ। ਗੈਰ ਬੰਦਾ ਨਹੀਂ ਭੁਲਾਉਂਦਾ, ਗੈਰ ਬੰਦਾ ਨਹੀਂ ਵਿਸਾਰਦਾ, ਉਹ ਯਾਦ ਰੱਖਦਾ। ਜਾਂ ਕਹਿੰਦੇ ਮਾਪੇ ਬਖਸ਼ਣ ਵਾਲਾ ਵਾਹਿਗੁਰੂ ਹੈ ਜਿਹੜਾ ਤੁਹਾਡੀਆਂ ਗਲਤੀਆਂ ਦੀ ਮਾਫੀ ਦੇ ਦਿੰਦਾ ਹੈ। ਤਰਲੇ ਲੈਂਦੇ ਰਹਿਣਾ ਹੈ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਐ ਪ੍ਰਮਾਤਮਾ ਤੇਰੀ ਸ਼ਰਨ ਆਏ ਹਾਂ। ਸ਼ਰਨ ਕਦੋਂ ਜਾਈਦਾ? ਜਦੋਂ ਥੱਕ ਹਾਰ ਜਾਈਦਾ। ਕਿਉਂ ਆਏ ਆ? ਤੇਰੇ ਤੋਂ ਆਸ ਹੈ ਸਾਨੂੰ, ਤੇਰੇ ਤੋਂ ਬਿਨਾਂ ਆਸਰਾ ਕੋਈ ਨਹੀਂ ਹੈ, ਤੇਰੇ ਤੋਂ ਬਿਨਾਂ ਕਿਧਰੇ ਵੀ ਓਟ ਨਹੀਂ ਮਿਲੇਗੀ। ਪ੍ਰਾਪਤੀ ਦੀ ਇੱਛਾ, ਉਮੈਦ, ਆਸਾ ਤੇਰੇ ਤਾਈਂ ਹੈ ਸਾਡੀ। ਸਾਡਾ ਹਿਤੈਸ਼ੀ ਹੈ, ਸਾਨੂੰ ਸਿੱਧੇ ਰਾਹ ਪਾਉਣ ਵਾਲਾ ਸਾਡਾ ਸੱਜਣ ਹੈ, ਸੁਹੇਲੇ ਖੁਸ਼ੀ ਦੇਣ ਵਾਲਾ ਹੈ, ਸਾਰਿਆਂ ਨੂੰ ਬਖਸ਼ਿਸ਼ ਕਰਨ ਵਾਲਾ ਹੈ। ਜਾ ਕੈ ਹਰ ਧਨ ਸੋਈ ਸੁਹੇਲਾ, ਪ੍ਰਭ ਕਿਰਪਾ ਤੇ ਸਾਧ ਸੰਗ ਮੇਲਾ। ਚੰਗਿਆਂ ਸਾਧੂਆਂ ਦੀ ਸੰਗਤ ਕਰੀਏ, ਉਹਨਾਂ ਦੀ ਰੀਸੇ ਤੇਰੇ ਗੀਤ ਗਾਈਏ, ਤੂੰ ਰੀਝ ਜਾਵੇਂ ਸੁਹੇਲਾ ਕਰ ਦਿੰਨਾ ਹੈ, ਖੁਸ਼ੀ ਬਖਸ਼ ਦਿੰਨਾ ਹੈ, ਇਸ ਕਰਕੇ ਤੇਰੇ ਕੋਲ ਆਏ ਹਾਂ। ਰਾਖੋ ਰਾਖਨ ਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਮਹਾਰਾਜ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਜੀ, ਤੁਹਾਡੇ ਘਰ ਦੇ ਅਸੀਂ ਗੋਲੇ ਹਾਂ। ਅਰਬੀ ਦਾ ਲਫ਼ਜ਼ ਹੈ, ਗੁਲਾਮ ਨੂੰ ਆਂਹਦੇ ਨੇ। ਮੰਡੀਆਂ ਲੱਗਦੀਆਂ ਸੀ ਨਾ ਗੁਲਾਮਾਂ ਦੀਆਂ, ਸਲੇਵਸ ਕਹਿ ਦਿੰਦੇ ਹੋ ਤੁਸੀਂ। ਤੇਰੇ ਖਰੀਦੇ ਹੋਏ ਗੋਲੇ ਆ। ਗੋਲੇ ਕਿਸ ਲਈ ਆ? ਕਿਉਂਕਿ ਸਭ ਕੁਝ ਦਿੱਤਾ ਹੀ ਤੂੰ ਹੈ। ਜਿਵੇਂ ਗੁਲਾਮ ਨੂੰ ਰੋਟੀ ਬੋਟੀ ਮਾਲਕ ਦਿੰਦਾ ਹੈ, ਹੱਡ ਦਿੱਤੇ ਨੇ। ਜੇ ਅਸੀਂ ਆਖੀਏ ਵੀ ਅਸੀਂ ਬਹੁਤ ਮੁਸ਼ੱਕਤ ਘਾਲਦੇ ਹਾਂ, ਦਸਾਂ ਨੌਆਂ ਦੀ ਕਮਾਈ ਖਾਂਦੇ ਹਾਂ, ਤਾਂ ਹੀ ਖਾਂਦੇ ਜੇ, ਜੇ ਹੱਥ ਪੈਰ ਚੱਲਦੇ ਦਿੱਤੇ ਨੇ। ਕਈਆਂ ਨੂੰ ਲੰਗੇ ਲੂਲੇ ਹੀ ਬਣਾ ਦਿੰਦਾ ਉਹ। ਅੱਜ ਦਾ ਦਿਨ ਜੇ ਚੜ੍ਹਿਆ ਹੈ, ਕਈ ਨਹੀਂ ਉੱਠੇ ਅੱਜ। ਵਾਹਿਗੁਰੂ ਦੇ ਬਖਸ਼ੇ ਸਵਾਸ ਨੇ ਆਪਾਂ ਸੂਰਜ ਵੇਖ ਲਿਆ। ਤੋ ਇਹ ਮਹਾਰਾਜ, ਤੁਸੀਂ ਦਿਆਲੂ ਹੋ, ਦਰਵਿਤ ਹਿਰਦਾ ਹੈ, ਤੁਸੀਂ ਕਿਰਪਾ ਕਰਨ ਵਾਲੇ ਹੋ, ਰੱਖਣਹਾਰ ਹੋ, ਰਖਵਾਲੇ ਹੋ। ਤੁਹਾਡੇ ਖਰੀਦੇ ਹੋਏ ਗੋਲੇ ਹਾਂ। ਗੁਨਾਹ ਹੋ ਜਾਂਦੇ ਨੇ ਜੀਵਨ ਯਾਤਰਾ ਦਰਮਿਆਨ, ਤੁਹਾਡੀ ਕਥਨੀ ਦੇ ਵਿਪਰੀਤ ਕਦਮ ਪੁੱਟ ਲਈਦਾ ਹੈ, ਤੁਹਾਡਾ ਮਾਪਿਆਂ ਵਰਗਾ ਸੁਭਾਅ ਹੈ, ਸਾਨੂੰ ਬਖਸ਼ੋ, ਸੁੱਖ ਦਿਓ, ਸਹੂਲਤਾਂ ਦਿਓ, ਪਰਮਾਰਥ ਦਾ ਰਸਤਾ ਵੀ ਵਿਖਾ ਦਿਓ, ਆਪਦੀ ਪ੍ਰਾਪਤੀ ਵੀ ਕਰਵਾ ਦਿਓ। ਕਈ ਵਾਰ ਅਸੀਂ ਦਾਤਾਂ ਮੰਗਦੇ ਹਾਂ, ਕਈ ਵਾਰ ਪ੍ਰਚਾਰਕ ਕਹਿ ਵੀ ਦਿੰਦੇ ਨੇ ਦੁਨਿਆਵੀ ਵਸਤੂਆਂ ਨਹੀਂ ਮੰਗਣੀਆਂ ਚਾਹੀਦੀਆਂ, ਪਰ ਮੈਂ ਸੋਚਦਾ ਹਾਂ ਵੀ ਜੇ ਮੰਗਣਾ ਹੈ ਤੇ ਬਾਪ ਕੋਲੋਂ ਹੀ ਮੰਗੋ। ਇੱਧਰ ਉੱਧਰ ਤੁਰੇ ਫਿਰੋਗੇ ਕਬਰਾਂ ਵੱਲ, ਮੂਰਤਾਂ ਵੱਲ, ਕੁਝ ਨਹੀਂ ਮਿਲੇਗਾ। ਪਰ ਦੁਨਿਆਵੀ ਪਦਾਰਥਾਂ ਦੇ ਨਾਲ ਨਾਲ ਪਰਮਾਰਥ ਦੇ ਰਸਤੇ ਦੀ ਗੱਲ ਵੀ ਕਰੋ ਮਹਾਰਾਜ, ਤੁਹਾਡੀ ਪ੍ਰਾਪਤੀ ਵੀ ਹੋਵੇ। ਹੁਣ ਰਾਜੇ ਕੋਲੋਂ ਦਾਤ ਮੰਗੋਗੇ, ਦਾਤ ਦਵੇਗਾ, ਦਾਤ ਮੁੱਕ ਜਾਣੀ ਆ, ਫਿਰ ਮੰਗਤਿਆਂ ਵਾਂਗੂ ਮੰਗੋਗੇ, ਫਿਰ ਮੁੱਕ ਜਾਵੇਗੀ। ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ, ਜੋ ਮੰਗੀਦਾ ਮੁੱਕ ਜਾਂਦਾ। ਅੱਛਾ, ਜੇ ਰਾਜਾ ਹੀ ਤੁਹਾਡੇ ਘਰ ਆ ਜੇ, ਖਜ਼ਾਨੇ ਪਿੱਛੇ ਹੀ ਆ ਜਾਣੇ ਨੇ। ਤੋ ਜਿਹੜੇ ਸਾਧੂ ਨੇ ਉਹ ਵਾਹਿਗੁਰੂ ਨੂੰ ਮੰਗਦੇ ਨੇ, ਉਹਨਾਂ ਨੂੰ ਪਤਾ ਹੈ ਵਾਹਿਗੁਰੂ ਮਿਲ ਗਿਆ ਤੇ ਪਦਾਰਥ ਆ ਹੀ ਜਾਣੇ ਨੇ। ਆਪਾਂ ਦੁਨਿਆਵੀ ਲੋਕ ਪਦਾਰਥ ਮੰਗਦੇ ਹਾਂ, ਮੁੱਕ ਜਾਂਦਾ, ਫਿਰ ਮੰਗਦੇ ਹਾਂ। ਮੰਗਣ ਵਿੱਚ ਬੁਰਾਈ ਨਹੀਂ ਹੈ, ਨਾਲੇ ਖਿਆਲ ਰੱਖਣਾ ਹੈ ਵੀ ਉਹਨੂੰ ਵੀ ਮੰਗਿਆ ਕਰੀਏ ਜੋ ਸਭ ਕੁਝ ਦਿੰਦਾ ਹੈ। ਜਨ ਨਾਨਕ ਹਰ ਕਾ ਦਾਸ ਹੈ, ਗੁਰ ਸਤਿਗੁਰ ਕੇ ਗੋਲ ਗੋਲੇ। ਜਦੋਂ ਵੀ ਮੰਗਣਾ ਹੈ ਗੁਰੂ ਪਰਮੇਸ਼ਰ ਦੇ ਗੋਲੇ ਬਣ ਕੇ ਮੰਗਣਾ ਹੈ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅਨੰਤ ਨਾ ਕਾਹੂ ਡੋਲੇ। ਨਾਲ ਮਹਾਰਾਜ ਕਿਰਪਾ ਕਰਕੇ ਨਾਮ ਦ੍ਰਿੜ ਕਰਵਾ ਦੇਣ, ਮਨ ਡੋਲੇ ਨਾ, ਇੱਧਰ ਉੱਧਰ ਨਾ ਮੰਗਣ ਚਾਹੀਏ, ਗੁਰੂ ਪਰਮੇਸ਼ਰ ਤੋਂ ਹੀ ਮੰਗੀਏ। ਉਹੀ ਰੱਖਿਅਕ ਹੈ ਔਰ ਗੋਲਿਆਂ ਦੀ ਰੱਖਿਆ ਕਰਦਾ ਹੈ, ਪਿਆਰਿਆਂ ਦੀ ਰੱਖਿਆ ਕਰਦਾ ਹੈ।